ਪਰ ਖੁਸ਼ੀ ਸੰਗਤ ਦੀ ਇੰਨੀ ਹੈ, ਬਹੁਤ ਜ਼ਿਆਦਾ। ਅਸੀਂ ਬਹੁਤ ਖੁਸ਼ੀ ਨਾਲ ਆਏ ਹਾਂ, ਬੜੀ ਕਮੀ ਨਾਲ ਗਏ ਸੀ ਇਸ ਕਰਕੇ।
ਪਰ ਖੁਸ਼ੀ ਸੰਗਤ ਦੀ ਇੰਨੀ ਹੈ, ਬਹੁਤ ਜ਼ਿਆਦਾ। ਅਸੀਂ ਬਹੁਤ ਖੁਸ਼ੀ ਨਾਲ ਆਏ ਹਾਂ, ਬੜੀ ਕਮੀ ਨਾਲ ਗਏ ਸੀ, ਇਸ ਕਰਕੇ।
ਬਾਈਪਾਸ ਤੇ ਕਿਸਾਨਾਂ ਵੱਲੋਂ ਜਿਹੜੇ ਭੰਗੜੇ ਪਾਏ ਜਾ ਰਹੇ ਨੇ ਤੇ ਜਸ਼ਨ ਮਨਾਏ ਜਾ ਰਹੇ ਨੇ। ਅੱਜ moga ਪੁੱਜੇ ਨੇ ਕਿਸਾਨ ਤੇ ਜਿਹੜੇ ਸਾਰਿਆਂ ਦੇ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਤੇ ਇੱਕ ਦੂਸਰੇ ਨੂੰ ਅੱਜ ਜੱਫੀਆਂ ਪਾ ਕੇ ਮਿਲ ਰਹੇ ਤੇ ਬਜ਼ੁਰਗਾਂ ਦੇ ਵਿੱਚ ਵੀ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ ਤੇ ਜਿਹੜੇ ਬਜ਼ੁਰਗ ਵੀ ਆ ਉਹ ਅੱਜ ਨੌਜਵਾਨਾਂ ਵਾਂਗ ਭੰਗੜੇ ਪਾ ਰਹੇ ਨੇ।
ਪਰ ਖੁਸ਼ੀ ਸਾਨੂੰ ਜਿੱਤ ਦੀ ਇੰਨੀ ਹੈ, ਬਹੁਤ ਜ਼ਿਆਦਾ। ਅਸੀਂ ਬਹੁਤ ਖੁਸ਼ੀ ਨਾਲ ਆਏ ਹਾਂ, ਬੜੀ ਕਮੀ ਨਾਲ ਗਏ ਸੀ, ਜਿੱਤ ਕਰਕੇ।
ਦੀ ਜਿਹੜੀ ਆ ਜਿੱਤ ਕਿਸਾਨਾਂ ਦੀ, ਕਿਉਂਕਿ ਜੋ ਪਿਆਰ ਤੇ ਇਤਫਾਕ ਔਰ ਏਕਤਾ ਦੇ ਨਾਲ ਕਿਸਾਨਾਂ ਨੇ ਲੜਾਈ ਲੜੀ ਆ, ਮੈਂ ਸਮਝਦਾ ਸਮੂਹ ਪੰਜਾਬੀਆਂ ਨੇ, ਜਿਸ ਦੇ ਵਿੱਚ ਬਹੁਤ ਵੱਡਾ ਸਾਡੇ ਐਨ ਆਰ ਆਈ ਵੀਰਾਂ ਦਾ ਔਰ ਹਰ ਵਰਗ ਦਾ ਜਿਹੜਾ ਸਹਿਯੋਗ ਪੰਜਾਬੀਆਂ ਦਾ ਪਿਆ, ਉਹਦੇ ਨਾਲ ਜਿਹੜੀ ਕੇਂਦਰ ਸਰਕਾਰ ਨੂੰ ਝੁਕਣਾ ਪਿਆ ਔਰ ਉਹਨਾਂ ਨੇ ਸਾਰੇ ਜਿਹੜੇ ਬਿੱਲ ਆ ਵਾਪਸ ਲਏ। ਬਹੁਤ ਵੱਡੀ ਜਿੱਤ ਆ ਸਾਡੇ ਕਿਸਾਨ ਵੀਰਾਂ ਦੀ ਔਰ ਅੱਜ ਸਾਡੇ ਵਿੱਚ ਦਰਮਿਆਨ ਉੱਥੋਂ ਮੋਰਚੇ ਤੋਂ ਜਿੱਤ ਪ੍ਰਾਪਤ ਕਰਕੇ ਸਾਡੇ ਆਏ ਆ। ਇਸ ਆਉਣ ਦੇ ਵਿੱਚ ਅਸੀਂ ਜਿਹੜਾ ਇਹਨਾਂ ਦਾ ਸਨਮਾਨ ਹੈ ਤੇ ਜਿੰਨਾ ਵੀ ਕਰ ਲਈਏ ਓਨਾ ਵੀ ਥੋੜ੍ਹਾ। ਔਰ ਮੈਂ ਇਹਨਾਂ ਨੂੰ ਸਾਰੇ ਕਿਸਾਨ ਵੀਰਾਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਮਹਾਂਪੁਰਸ਼ਾਂ ਦੇ ਜਿਹੜਾ ਆਸ਼ੀਰਵਾਦ ਸਦਕਾ।
ਦੇਖੋ ਜੀ, ਦਾਸ ਸੁਖਜਿੰਦਰ ਸਿੰਘ ਖੋਸਾ, ਬੀਕੇਯੂ ਖੋਸਾ, punjab ਰਜਿਸਟਰਡ। ਦੇਖੋ, ਅਸੀਂ ਪੱਚੀ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੋਂ ਜਿਹੜਾ punjab ਤੋਂ ਇੱਕ ਬਹੁਤ ਵੱਡੇ ਜਥੇ ਲੈ ਕੇ ਚੱਲੇ ਸੀ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਕਾਨੂੰਨ ਬਣਾਏ ਸੀ ਉਹਨਾਂ ਨੂੰ ਰੱਦ ਕਰਵਾਉਣ ਲਈ, ਉਸ ਤੋਂ ਬਾਅਦ ਬਿਜਲੀ ਵਾਲਾ ਬਿੱਲ, ਉਸ ਤੋਂ ਬਾਅਦ ਪਰਾਲੀ ਵਾਲਾ ਬਿੱਲ ਤੇ ਉਸ ਤੋਂ ਬਾਅਦ ਉਹਨਾਂ ਨੇ ਹੋਰ ਬੜੇ ਕਾਨੂੰਨ ਬਣਾਏ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਜਿਹੜਾ ਸਾਲ ਤੋਂ ਉੱਪਰ ਸਾਡਾ ਸਮਾਂ ਹੋ ਗਿਆ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਕਿਸਾਨੀ ਸੰਘਰਸ਼ ਸੀ, ਬਾਬੇ ਨਾਨਕ ਦੀਆਂ ਪੈੜਾਂ ਦੱਬੀ ਬੈਠਾ, ਉਹ ਕਿਸਾਨੀ ਸੰਘਰਸ਼ ਜਿਸ ਦਿਨ ਸਫਲ ਹੋਇਆ ਉੱਨੀ ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਮੋਦੀ ਸਰਕਾਰ ਨੂੰ ਕਿਸਾਨਾਂ ਦੇ ਸਾਹਮਣੇ ਗੋਡੇ ਟੇਕਣੇ ਪਏ। ਤੇ ਮੈਂ ਸਮਝਦਾ ਇੱਕ ਸਾਡੀ ਬਹੁਤ ਇਤਿਹਾਸਕ ਜਿੱਤ ਸੀ, ਕਿਉਂਕਿ ਸਾਨੂੰ ਮਾਣ ਹੈ, ਕਿਉਂਕਿ ਸਾਡੇ ਵਡੇਰਿਆਂ ਦੇ ਨਾਂ ਤੇ, ਸਾਡੇ ਗੁਰੂਆਂ ਵਾਲੇ ਦਿਨ ਦੇ ਨਾਂ ਤੇ ਉਹਨਾਂ ਨੇ ਜਿਹੜੇ ਸਾਡੇ ਕਾਨੂੰਨ ਆ ਰੱਦ ਕੀਤੇ। ਅਸੀਂ ਸਮਝਦੇ ਸਾਨੂੰ ਮਾਣ ਆ ਜਿਹੜੇ ਉਸ ਦਿਨ ਤੇ ਰੱਦ ਹੋਏ ਆ, ਕਿਉਂਕਿ ਜਿਹੜੀ ਜਿੱਤ ਆ ਇਹ ਸਾਡੀ ਇਕੱਲਿਆਂ ਦੀ ਨਹੀਂ, ਸੰਘਰਸ਼ ਦੇ ਵਿੱਚ ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਸਾਡੀਆਂ ਮਾਈਆਂ, ਸਾਡੀਆਂ ਬੀਬੀਆਂ ਨੇ ਜਿੰਨਾ ਯੋਗ ਦਿੱਤਾ, ਕੱਲਾ punjab ਨਹੀਂ ਬਲਕਿ ਉਸ ਤੋਂ ਬਾਅਦ ਹਰਿਆਣਾ, ਹਰਿਆਣਾ ਤੋਂ ਬਾਅਦ ਯੂਪੀ ਤੇ ਬਾਕੀ ਕਰਨਾਟਕਾ, ਤਾਮਿਲਨਾਡੂ, ਸਾਰੇ ਸੂਬਿਆਂ ਨੇ ਇੱਕ ਹੋ ਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਤੇ ਉਹਨਾਂ ਦੇ ਨਾਲ ਰਲ ਮਿਲ ਕੇ ਏਕਤਾ ਹੋ ਕੇ ਅਚਨਚੇਤ ਇੰਨੀ ਵੱਡੀ ਏਕਤਾ ਬਣੀ ਉਸ ਵਾਹਿਗੁਰੂ ਦੀ ਕਿਰਪਾ ਨਾਲ। ਤੇ ਜਿਹੜੀ ਅੱਜ ਅਸੀਂ ਮੰਜ਼ਿਲ ਤੈਅ ਕਰ ਚੁੱਕੇ ਹਾਂ, ਜਿਹੜੇ ਕਾਨੂੰਨ ਆ ਉਹ ਰੱਦ ਹੋ ਗਏ ਉੱਨੀ ਨਵੰਬਰ ਨੂੰ। ਉਸ ਤੋਂ ਬਾਅਦ ਜਿਹੜਾ ਐਮਐਸਪੀ ਦਾ ਸਰਕਾਰ ਨੇ ਕਮੇਟੀ ਬਣਾ ਕੇ ਗਰੰਟੀ ਦਿੱਤੀ ਆ ਵੀ ਐਮਐਸਪੀ ਜਿਹੜੀ ਸਾਰੇ ਲਾਗੂ ਰਹੂਗੀ। ਉਸ ਤੋਂ ਬਾਅਦ ਜਿਹੜੇ ਜਿਹੜੇ ਪਰਚੇ ਹੋਏ ਸੀ ਸਾਡੇ ਕਿਸਾਨਾਂ ਦੇ ਉੱਪਰ, ਉਹ ਜਿਹੜੇ ਪਰਚੇ ਰੱਦ ਕੀਤੇ ਗਏ। ਉਸ ਤੋਂ ਬਾਅਦ ਜਿਹੜੇ ਕਿਸਾਨ ਸ਼ਹੀਦ ਹੋ ਗਏ, ਸੱਤ ਸੌ ਦੇ ਉੱਪਰ ਕਿਸਾਨ ਸ਼ਹੀਦ ਹੋ ਗਏ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਵਾਈਆਂ ਦਿੱਤੀਆਂ ਜਾਣਗੀਆਂ। ਇਹ ਜਿਹੜਾ ਸੰਘਰਸ਼ ਸੀ, ਜੇ ਕਹੀਏ ਸਾਡਾ ਅੱਜ ਖਤਮ ਹੋ ਗਿਆ, ਖਤਮ ਨਹੀਂ ਹੋ ਗਿਆ। ਇਸ ਤੋਂ ਬਾਅਦ ਲੜਾਈ ਅੱਗੇ ਵੀ ਚਾਲੂ ਆ। ਜਿੰਨੀ ਦੇਰ ਤੱਕ ਇਹ ਸਰਕਾਰ ਦੇ ਨੱਥ ਨਹੀਂ ਪਾਈ ਜਾਂਦੀ, ਉਨੀ ਦੇਰ ਤੱਕ ਕਿਸਾਨ ਜਿਹੜੇ ਘਰੇ ਨਹੀਂ ਬੈਠਣਗੇ, ਕਿਉਂਕਿ ਜਿਹੜੀ ਮੋਦੀ ਸਰਕਾਰ, ਪਤਾ ਲੱਗ ਚੁੱਕਾ ਵਾ ਦੇ ਲੋਕਾਂ ਨੂੰ ਵੀ ਇਹ ਕਿਸਾਨ ਵਿਰੋਧੀ ਸਰਕਾਰ ਆ, ਸਾਰਿਆਂ ਨੂੰ ਪਤਾ ਲੱਗ ਚੁੱਕਾ। ਸੋ ਜਿਹੜੀ ਸਾਡੀ ਜਿੱਤ ਹੋਈ ਆ, ਇੱਕ ਇਤਿਹਾਸਕ ਜਿੱਤ ਆ, ਜਿਹੜੀ ਸੁਨਹਿਰੀ ਪੰਨਿਆਂ ਤੇ ਲਿਖੀ ਜਾਊ।
ਦਿੱਲੀ ਤੋਂ ਅੱਜ ਵਾਪਸ ਆਏ ਹੋ, ਭਰਵਾਂ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਦਿਲ 'ਚ ਖੁਸ਼ੀ ਹੈ ਜੀ, ਜਿੱਤ ਕੇ ਆਏ ਆ। ਸਾਡੇ ਵੀਰਾਂ ਨੇ ਬਹੁਤ ਜ਼ੋਰਦਾਰ ਸਵਾਗਤ ਕਰਿਆ, ਦਿਲ ਖੁਸ਼ ਹੋ ਗਿਆ। ਬੋਲੇ ਸੋ ਨਿਹਾਲ। ਅੱਗੇ ਵਾਸਤੇ ਪੰਜਾਬ ਨਾਲ ਕੋਈ ਪੰਗਾ ਨਹੀਂ ਲਊਗਾ, ਸੌ ਵਾਰ ਸੋਚੂਗਾ। ਪੰਜਾਬ ਤੇ ਹਰਿਆਣੇ ਨੇ ਮਿਲ ਕੇ ਇੱਟ ਨਾਲ ਇੱਟ ਖੜਕਾਤੀ ਮੋਦੀ ਸਰਕਾਰ ਦੀ। ਹੁਣ ਮੋਦੀ ਮਾਦੀ ਨਹੀਂ ਆਉਂਦੇ।